ਰੁਕ ਜਾਰ ਹੋ ਜਾ ਮਗਰ ਆਈਂ ਇਹ ਹੀ ਮਾਨਯੋਗ ਸੀਐਮ ਸਾਹਿਬ ਤੇ ਡਿਪਟੀ ਕਮਿਸ਼ਨਰ ਜੀ ਤੋਂ ਡਾਇਰੈਕਸ਼ਨਸ ਕੀ ਜਿਨਾ ਆਪਣੋ ਮੁਕੇ ਪੁਲਿਸ ਨੂੰ ਆਰਗੇਨਾਈਜ਼ ਕਰਨ ਇਹ ਚਾਰਜ ਇਸ ਦੀ ਇਨਵੈਸਟੀਗੇਸ਼ਨ ਤੇ ਰਿਪੋਰਟਿਕ ਸਿਕਾ ਇਹਨਾਂ ਨੇ ਜੀਨੀ ਵਧੀਆ ਕੰਮ ਕਰਦੇ ਹੋਏ ਚਾਰ ਬੰਦੇ ਨੂੰ ਰੋਕ ਲਿਆ ਜਿਨ੍ਹਾਂ ਦੇ ਨਾਮ ਉਸਕਾਲ ਸੁਚਾ ਸਚੇਨ ਤੇ ਬੌਥੋਨੀ ਜੀ ਇਹ ਬੰਦੇ ਜਿਹੜੇ ਹੈਗੇ ਇਹਨਾਂ ਨੇ ਆਰਗੇਨਾਈਜ਼ ਕਰਾਈ ਇੱਕ ਬੈਂਗਨਾ ਦਾ ਇੱਕ 3811 ਜਿਹੜਾ ਨਵਾਂ ਕਰੋੜੇ ਬੀਐਨ ਦਾ ਤੈਪ ਪਚੇ ਚਾਕੇ ਉਹਨੂੰ ਰਸਕੀਟ ਹੈ ਪਿਆਰ ਤੋਂ ਇੱਕ ਵੀ ਮਿਲਿਆ ਜਿਹਦੇ ਵਿੱਚ 6 ਪਿਸਟਲ ਲਏ ਨੇ ਬਾਕੀ ਬੂਲ ਵੀ 7 ਮੀਟਰ ਦੇ 48 ਜਿਹੜੇ ਜਿੱਦਾਂ ਆਖੋ ਸਭ ਨੂੰ ਬਰਾਬਰ ਮਿਲਣਗੇ ਤਾਂ ਇਹ ਜਿਹੜੇ ਬੇਸਿਕਲੀ ਇਹ ਬੰਦੇ ਸਭ ਪਹਿਲਾਂ ਸੁਰੱਖਤ ਜੇਨ ਵਿੱਚ ਇਕੱਠੇ ਦੋਨਾਂ ਦਾ ਵੀ ਕਿਤੇ ਕਰਦੇ ਇਹਨਾਂ ਦੇ ਖਲਾਫ ਆਪਕੋ ਪਰਚੇ ਵੀ ਦਰਜ ਨੇ ਜਿਸ ਪਾਲ ਤੋਂ ਪੰਜ ਪਰਚੇ ਆ ਗਏ ਬਾਕੀ ਜਿਹਨਾਂ ਦੇ ਵਿੱਚ ਸ਼ਾਦੁੱਤਾਂ ਫਿਰੋਜ਼ਪੁਰ ਸਿਮਿਲਰ ਵੀ ਜਿਹੜਾ ਸੁੱਚਾ ਹੈਗਾ ਉਹਦੇ ਖਲਾਫ ਸੱਤ ਪਰਚੇ ਦਰਜ ਆ ਜੰਦਰ ਵਿਆਹਤੀ ਦੇ ਵਿੱਚ ਹੈ ਮਿਲਗੇ ਦੇ ਵਿੱਚ ਹੀ ਹੈ ਕਪੂਠਲੇ ਵੀ ਹੈਗੇ ਤੇ 302 ਫਿਰੋਜ਼ਪੁਰ ਦੇ ਇਹ ਤੱਕ 102 ਬੜਾ 24 ਕੱਢਣੇ ਨੇ ਥਾਣਾ ਫਲਾ ਫਿਰੋਜ਼ਪੁਰ ਦੇ ਤਿੰਨ ਜਿਹੜੇ ਮੇਨ ਮਿਲਗੇ ਰਹੇ ਨੇ ਜਿਹੜਾ ਗੌਥਮ ਹੈਗਾ ਇਹ ਨਾਉਂਟਿਆ ਸੀ ਮੁੰਡਾ ਕੀ ਕੋਈ ਸਿਖਾਦ ਮਾ ਜੀ ਤੋ ਇਹਨਾਂ ਨੇ ਬੀਸਿਕਲੀ ਗਿਆਨ ਹੈ ਹੋਰ ਸੀ ਵਾਰਦਾਤਾਂ ਨੂੰ ਜਾਣਦੇ ਰਹੇ ਸੀ ਸੋ ਇਸ ਬੰਦੇ ਦੇ ਜੀ ਸਰ ਮੋਗਾ ਦੇ ਵਿੱਚ ਵੀ ਕਿਸੇ ਵਾਰਦਾਤ ਨੂੰ ਜਾਣਦੇ ਰਹੇ ਜੀ ਇਹਨਾਂ ਦਾ ਬੀਸਿਕਲੀ ਜੀ ਮੋਗੇ ਦੇ ਵਿੱਚ ਉਹਨਾਂ ਦੀ ਡਿਟੇਲ ਜਿਹਨਾਂ ਦਾ ਰਿਮਾਂਡ ਲੈ ਕੇ ਪੇਸ਼ ਕਰਕੇ ਕੁਝ ਕੁਝ ਕਰਕੇ ਕਰਾਂਗੇ ਕਿ ਇਹਨਾਂ ਦਾ ਮੋਗੀ ਰੰਗ ਦਾ ਯੂਨੀਵਰਸਿਟੀ ਤੇ ਇਹਨਾਂ ਨੇ ਕਿਹੜੀ ਵਾਰਦਾਤ ਨੂੰ ਕੀ ਇਨਜਾਮ ਲਿਆ ਸੀ ਬਹੁਤ ਇੰਨੀ ਜ਼ਿਆਦਾ ਇਤੋਂ ਹੈਗੀ ਨਹੀਂ ਕਿ ਅਸਲ ਨਹੀਂ ਬਣਾਉਣਾ ਜਿਹੜਾ ਕੰਬੀਨੇਸ਼ਨ ਬਣਾਉਣਾ ਹੈ ਸੋ ਇਹ ਸਾਰਾ ਜੀ ਡਿਟੇਲ ਜੇ ਵੀ ਫਾਰਮੈਟ ਹੈ ਤੁਸੀਂ ਚੈੱਕ ਕਰਨਾ ਕਿ ਕਿਹੋ ਜਿਹਾ ਲੈ ਕੇ ਆਏ ਕਿਥੇ ਉਹਨੇ ਇਹ ਯੂਜ਼ ਕਰਨਾ ਸੀ ਕੀ ਇਹਨਾਂ ਦੇ ਫਰੈਂਚ ਚੋਰਾਂ ਨੂੰ ਕਿਸੇ ਵੀ ਕਾਲ ਕੋਰਪੋਰੇਸ਼ਨ ਦੇ ਤਾਲੇ ਸੀ। ਸੋ ਡੀਟੇਲ ਤੁਸੀਂ ਚੈੱਕ ਕਰਾਂਗੇ। ਜਿਵੇਂ ਇਹ ਦੱਸਿਆ ਨਾ ਕਿ ਲੋਕਲ ਫਿਰੋਜ਼ਪੁਰ ਦਾ ਗੈਂਗ ਸਾਗਰ ਤੇ ਨਾਟਾ ਉਹ ਗੈਰਚਰ। ਉਹਨਾਂ ਦੇ ਵਿੱਚ ਇਹ ਰਿਪੋਰਟ ਦੇ ਵਿੱਚ ਇਹ ਮੰਨਿਆ ਆਪੋਜ਼ਾਈਟ ਆ ਗਿਆ ਜਿਸ ਤੋਂ ਹੁੰਦਾ ਵਿੱਚ ਕੋਈ ਰਿਸੀਵ ਨਹੀਂ। ਉਹਨਾਂ ਨੇ ਪਾਛ। ਸਰ ਇਹ ਦੇਖਣਾ ਰੂਟੀਨ ਦੀ ਚੈਕਿੰਗ ਕਰਾਉਣਾ ਹੈ ਪਕੜੇ ਗਏ ਜਾਂ ਕੋਈ ਨਹੀਂ ਇਨਫੋਰਮੇਸ਼ਨ ਬੇਸ ਆਪਰੇਸ਼ਨ ਚ ਹੈ। ਸਾਨੂੰ ਇਨਫੋਰਮੇਸ਼ਨ ਸੀਗੀ। ਅਸੀਂ ਮਹੀਨੇ ਤੋਂ ਲੱਗੇ ਹੋਏ ਸੀ। ਤੁਹਾਡੇ ਕੋਲ ਕੁਝ ਖੁਫੀਆ ਜਾਣਕਾਰੀ ਸੀ। ਕਿ ਉਹਦੇ ਅਨਾਰ ਤੇ ਸਰ ਮੈਗਜ਼ੀਨ ਵੀ ਕੋਈ ਮੋਡੀਫਾਈ ਕੀਤੀ ਹੋਈ ਇਹਨਾਂ ਨੇ ਵਾਡੀ ਕੀਤੀ ਹੋਈ ਹੈ ਕੁ ਅੰਨੀ ਉਹ ਤਾਂ ਦੇਖਾਂਗੇ ਜੀ ਉਹ ਡਿਟੇਲਸ ਵਿੱਚ ਕੀ ਹੈਗਾ ਮੈਕਸਿਮ ਮੋਡੀਫਾਈਡ ਕਿਥੇ ਹੋਏਗਾ ਨਹੀਂ ਬਟ ਸਾਨੂੰ ਸਾਥ ਵਿੱਚ ਐਕਸਟ੍ਰੀਮ ਦਾ ਦਿਖਣ ਦੇ ਪਰ ਮੋਰਗੀਆਂ ਅੰਡ ਬਰਾਵਰ ਹੋਈਆਂ ਨੇ ਤਾਂ ਉਹ ਅਸੀਂ ਕਰਦੇ ਹਾਂ ਅਸਲਾ ਵਗੈਰਾ ਕਿੱਥੋਂ ਹੈ ਪ੍ਰੋਵਾਈਡ ਹੋਇਆ ਸਰ ਇਹਨਾਂ ਨੂੰ ਜਿਵੇਂ ਮੈਂ ਉਹ ਹੀ ਕਹਿਆ ਜੀ ਜਿਆਦਾ ਵੈਸੇ ਜਿਹੜਾ ਲਿਕੇ ਡੀਸੀ ਹੈਗਾ ਕੋਈ ਜਿਆਦਾ ਸਫਿਸਟੀਕੇਟਡ ਪਰ ਨਹੀਂ ਹੈ ਤਾਂ ਇਹ ਜਿਆਦਾ ਤਾਂ ਐਮਪੀ ਤੋਂ ਆਉਂਦੇ ਨੇ ਇਸ ਸਟੇਜ ਤੇ ਤੋਂ ਆਏ ਨੇ ਉਹ ਤੋਂ ਸੱਚਾ ਮਤਲਬ ਵੀ ਕਰਦੇ ਸੀਗੇ ਸਰ ਇਹ ਹਾਂਜੀ ਨਹੀਂ ਉਹ ਜੀ ਕੋਈ ਫਰਕ ਨਹੀਂ ਐਨਾਲਿਸਿਸ ਨਹੀਂ ਕੋਈ ਹੋਰ ਸਾਥ ਵਿੱਚ ਇਹਨਾਂ ਦੇ ਸਾਥੀ ਹੈਗੇ ਜਿਹੜੇ ਫਿਰੋਜ਼ਪੁਰ ਤੋਂ ਲੀਨ ਚ ਬੰਦੇ ਹੈਗੇ ਤੇ ਉਹ ਸਾਰਿਆਂ ਨੂੰ ਉਹੀ ਮੈਂ ਕਹ ਰਿਹਾ ਕਿ ਇਹਨਾਂ ਦਾ ਡਿਟੇਲਸ ਰਿਮਾਂਡ ਲੈ ਕੇ ਕੁਝ ਨਾ ਕੁਝ ਕਰਕੇ ਕੌਣ ਕੌਣ ਗੈਨ ਦੇ ਮੈਂਬਰ ਸੀ ਉਹ ਕੌਣ ਕੌਣ ਕਿਹਨਾ ਕਿਹਨੂੰ ਮੀ ਟਾਰਗੇਟ ਕਰਨਾ ਸੀ ਕਿ ਕਿਹੀਆਂ ਜੀ ਫਾਈਨੈਂਸ਼ੀਅਲ ਟ੍ਰਾਂਜ਼ੈਕਸ਼ਨ ਸੀ ਤੇ ਉਹ ਸਾਰਾ ਅਸੀਂ ਜੰਮਦਾ ਜੋ ਤਰਕੀਸ਼ ਕਰਕੇ ਬਹੇ ਜੀ